ਅਜਮੇਰ ਸਿੰਘ ਆ, ਪਿੰਡ ਆਲੋਵਾਲ। ਕੱਲ੍ਹ ਤਹਿਸੀਲੇ ਕਿਸੇ ਕੰਮ ਆਇਆ ਸੀ ਤੇ ਤਹਿਸੀਲ ਦੇ ਵਿੱਚ ਹੀ ਪਿਆ ਸੀ, ਨੀਚੇ ਪਿਆ ਸੀ ਤੇ ਉੱਥੋਂ ਮੈਂ ਪਰਸ ਵੇਖਿਆ, ਪਰਸ ਲਿਆ। ਪਰਸ ਦੇ ਵਿੱਚ ਪੈਸੇ ਵੀ ਸੀ, ਕੋਈ 12-13 ਹਜ਼ਾਰ ਰੁਪਈਆ ਵਿੱਚ ਸੀ, ਡਾਕੂਮੈਂਟ ਸੀ। ਫਿਰ ਡਾਕੂਮੈਂਟ ਦੇ ਆਧਾਰ ਦੇ ਉੱਤੇ ਹੀ ਪੁੱਛ ਪੜਤਾਲ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ, ਫਿਰ ਇਹਨਾਂ ਨਾਲ ਕੰਟੈਕਟ ਕਰਕੇ ਤੇ ਫਿਰ ਅੱਜ ਇਹਨਾਂ ਨੂੰ ਪਰਸ ਜਿਹੜਾ ਉਹ ਵਾਪਸ ਮਿਲਿਆ। ਹਾਂਜੀ, ਪਰਸ ਦੇ ਦਿੱਤਾ, ਹਾਂਜੀ। ਨਹੀਂ, ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਦੇ ਵੀ ਪੈਸੇ ਆ, ਅਗਲੇ ਨੇ ਮਿਹਨਤ ਨਾਲ ਕਮਾਏ ਆ, ਉਹਨਾਂ ਦੇ ਹੱਕ ਹਲਾਲ ਦੀ ਕਮਾਈ ਹੁੰਦੀ ਆ, ਉਹਨਾਂ ਨੂੰ ਵਾਪਸ ਦੇਣੀ ਚਾਹੀਦੀ ਆ। ਤੋਂ 13,000 ਰੁਪਈਆ।
ਹੋਰ ਕੀ ਕੀ document?
Aadhaar card, PAN card ਤੇ ਆਇਡੈਂਟੀ ਕਾਰਡ ਸੀ ਇਹਨਾਂ ਦਾ, ਜਿਸ ਤੋਂ ਪੁੱਛ ਪੜਤਾਲ ਕਰਕੇ ਫਿਰ ਇਹਨਾਂ ਨੂੰ
ਸੰਪਰਕ ਕੀਤਾ?
ਇਹ ਇਹਨਾਂ ਦੇ I card ਵੇਖਿਆ, I card ਤੋਂ ਫਿਰ ਕਿਸੇ ਮੁਲਾਜ਼ਮ ਨਾਲ ਸੰਪਰਕ ਕੀਤਾ, ਉਹਨਾਂ ਕੋਲ ਇਹਨਾਂ ਦਾ ਨੰਬਰ ਲਿਆ, ਫਿਰ ਫੋਨ ਤੇ ਕੰਟੈਕਟ ਕਰਕੇ ਫਿਰ ਇਹਨਾਂ ਨੂੰ ਮਿਲੇ ਤੇ ਪਰਸ ਜਿਹੜਾ ਵਾਪਸ।
ਮੈਂ ਏਐਸਆਈ ਗੁਰਮੇਜ ਸਿੰਘ, ਥਾਣਾ ਧਾਰੀਵਾਲ ਪੰਜਾਬ। ਮੇਰੀ ਕੱਲ੍ਹ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਤਹਿਸੀਲੇ ਲੱਗੀ ਸੀ, ਜਿਹੜੇ ਕਾਗਜ਼ ਦਾਖਲ ਕਰਨ ਦੇ ਨੇ ਕੈਂਡੀਡੇਟ। ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਕੰਟੀਨ ਦੇ ਵਿੱਚੋਂ, ਉੱਥੇ ਚਾਹ ਵਾਲੇ ਦੇ ਪੈਸੇ ਦਿੱਤੇ। ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇਰੇ ਕੋਲ ਡਿੱਗ ਪਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ 'ਚ ਮੈਂ ਅੱਧੇ ਘੰਟੇ ਬਾਅਦ ਯਾਦ ਆਇਆ, ਫਿਰ ਮੈਂ ਦੁਬਾਰਾ ਫੇਰ ਤਹਿਸੀਲੇ ਆਇਆ, ਪਰ ਪਰਸ ਆਉਂਦਿਆਂ ਨੂੰ ਨਹੀਂ ਸੀ। ਫਿਰ ਮੈਨੂੰ ਸਵੇਰੇ ਸੁਬਾਹ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗੁਆਚੀ ਆ। ਮੈਂ ਹਾਂਜੀ, ਮੇਰੀ ਕੱਲ੍ਹ ਪਰਸ ਗੁਆਚਾ ਸੀ। ਉਹਦੇ ਵਿੱਚ ਕਰੀਬ ਮੈਂ ਕੱਲ੍ਹ ਤਨਖਾਹ ਕਢਾਈ ਸੀ, 12-13 ਹਜ਼ਾਰ ਰੁਪਈਆ ਮੇਰਾ ਤਨਖਾਹ ਦਾ ਵਿੱਚ ਪਿਆ ਸੀ। ਓਨਲੀ ਇਹਨਾਂ ਭਾਈ ਸਾਹਿਬ ਹੁਣਾਂ ਨੇ ਬਹੁਤ ਵਧੀਆ ਕੰਮ ਕੀਤਾ ਨਾ, ਪੂਰੇ ਮੇਰੇ ਪੈਸੇ, ਪੂਰੇ ਡਾਕੂਮੈਂਟ, ਤੇ ਮੈਨੂੰ ਬਹੁਤ ਇਹਨਾਂ ਤੇ ਮਾਣ ਹੈ ਕਿ ਇਹੋ ਜਿਹੇ ਬੰਦੇ ਹੋਰ ਵੀ ਹੋਣੇ ਚਾਹੀਦੇ ਨੇ। ਮੈਂ ਵੀ ਖੁਦ ਵੀ ਲੋਕਾਂ ਦੇ ਕਾਫੀ ਇਹੋ ਜਿਹੇ ਡਾਕੂਮੈਂਟ ਵਾਪਸ ਜਾਂ ਮੋਬਾਈਲ ਡਿੱਗੇ ਆਪ ਵੀ ਖੁਦ ਕੀਤੇ ਨੇ। ਸ਼ਾਇਦ ਉਸੇ ਸਦਕਾ ਮੈਨੂੰ ਵੀ ਅੱਜ ਮੇਰਾ ਪਰਸ ਜਿਹੜਾ ਵਾਪਸ ਮਿਲਿਆ, ਨਹੀਂ ਤੇ ਲਾਲਚ ਆ ਕੇ ਜਿੱਦਾਂ 12-13 ਹਜ਼ਾਰ ਰੁਪਇਆ ਜੇ ਕਿਸੇ ਉਹੋ ਜਿਹੇ ਹੱਥ ਲੱਗਦਾ ਨਾ ਦਿੰਦਾ। ਇਹੋ ਜਿਹੇ ਇਮਾਨਦਾਰ, ਅਜੇ ਵੀ ਇਮਾਨਦਾਰ ਦੁਨੀਆ ਹੈਗੀ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਦੁਨੀਆ ਸਾਰੀ ਉਹੋ ਜਿਹੀ ਆ। ਮੈਂ ਸ਼ਾਬਾਸ਼ ਦੇਣਾ ਇਹੋ ਜਿਹੇ ਇਮਾਨਦਾਰ ਨੂੰ। ਇਸ ਸੰਬੰਧੀ ਮੈਂ ਇਸ ਹੋਣਹਾਰ ਬੱਚੇ ਨੂੰ ਮੈਂ ਸਨਮਾਨਿਤ ਕਰਨਾ ਚਾਹੁੰਦਾ ਤੇ ਇਹ ਮੈਂ ਤੁਹਾਡੇ ਮੀਡੀਅਮ ਰਾਹੀਂ ਇਹ ਇਸ ਨੂੰ ਇੱਕ ਪਗੜੀ ਭੇਟ ਕਰ ਰਿਹਾ ਤੇ ਨਾਲ ਇਹਨਾਂ ਨੂੰ ਇਹਨਾਂ ਦਾ ਨਾਮ।